ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਨਤਾ ਦਲ ਯੂਨਾਈਟਿਡ ਪੰਜਾਬ ਦੇ ਪੂਰੇ ਪਰਿਵਾਰ ਵੱਲੋਂ ਸਾਡੇ ਲੀਡਰ ਸ਼੍ਰੀ ਨਿਤਿਸ਼ ਕੁਮਾਰ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਜੋ ਕਿ ਅੱਜ ਜਿਹੜਾ ਰਿਜ਼ਲਟ ਆਇਆ ਹੈਗਾ, ਬਿਹਾਰ ਅ, ਰਾਜ ਦਾ ਜਿਹੜਾ ਇਲੈਕਸ਼ਨ ਹੋਇਆ ਹੈ, ਐਡੀ ਵੱਡੀ ਲੀਡ ਨਾਲ ਜਿਹੜੇ ਜਿੱਤੇ ਨੇ। ਇਹ ਜਿਹੜੀ ਪਿਛਲੀ ਵਾਰ ਇਲੈਕਸ਼ਨ ਹੋਈ ਸੀ, ਉਸ ਤੋਂ ਡਬਲ, ਦੁਗਣੀ ਸੀਟਾਂ ਨਾਲ ਇਹ ਪਾਰਟੀ ਅੱਗੇ ਆਈ ਹੈ। ਇਹਦੇ ਬਹੁਤ ਕਾਰਨ ਨੇ। ਕਾਰਨ ਇਹ ਹੈ ਕਿ ਸਾਡੇ ਜਿਹੜੇ ਲੀ- ਲੀਡਰ ਸਾਹਿਬ ਨੇ, ਉਹਨਾਂ ਦੀ ਜਿਹੜੀ ਨੀਅਤ ਹੈ, ਜਿਹੜੀ ਉਹਨਾਂ ਦੀ ਨੀਤੀ ਹੈ, ਬਹੁਤ ਸਾਫ਼ ਹੈ ਤੇ ਸਾਫ਼ ਇਹ ਹੈ ਕਿ ਸਿਰਫ ਉਹ ਆਪਣੇ ਰਾਜ ਦੇ ਅ, ਬਿਹਾਰ ਦੇ ਤਰਫ ਸਮਰਪਿਤ ਨੇ। ਤੇ ਉਸ ਕਰਕੇ ਇਹ ਤੁਸੀਂ ਦੇਖੋ ਕਿ ਪਿਛਲੇ ਮੇਰਾ ਖਿਆਲ ਵੀਹ ਪੱਚੀ ਸਾਲਾਂ ਤੋਂ ਲਗਾਤਾਰ ਮੁੱਖ ਮੰਤਰੀ ਬਣ ਕੇ ਅੱਗੇ ਆਏ ਨੇ। ਤੇ ਜਿਹੜੀ ਐਂਟੀ ਇਨਕੰਬੈਂਸੀ ਆਂਦੀ, ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਹਰ ਸਾਲ ਹਰ ਸਟੇਟ 'ਚ ਕਿ ਇੱਕ ਜਾਂ ਦੋ ਵਾਰੀ ਜੇ ਸਰ- ਅ, ਸਰਕਾਰ ਬਣ ਜੇ ਕਿਸੇ ਪਾਰਟੀ ਦੀ, ਉਸ ਤੋਂ ਬਾਅਦ ਐਂਟੀ ਇਨਕੰਬੈਂਸੀ ਫੈਕਟਰ ਆ ਜਾਂਦਾ ਹੈ। ਲੇਕਿਨ ਇੱਥੇ ਐਂਟੀ ਇਨਕੰਬੈਂਸੀ ਦੀ ਜਗ੍ਹਾ ਪਿਛਲੀ ਵਾਰੀ ਜਿੰਨੀ ਸੀਟਾਂ ਆਈਆਂ ਸੀ, ਉਸ ਤੋਂ ਐਤਕੀ ਦੁੱਗਣੀਆਂ ਆਈਆਂ। ਕਾਰਨ ਕਿਉਂਕਿ ਸਾਡਾ ਲੀਡਰ ਬਹੁਤ ਚੰਗਾ ਹੈਗਾ, ਲੋਕ ਉਹਨੂੰ ਪਿਆਰ ਕਰਦੇ ਨੇ। ਉਹ ਸਾਡਾ ਲੀਡਰ ਸਿਰਫ ਆਪਣੇ ਸਟੇਟ ਬਾਰੇ ਸੋਚਦਾ, ਸਟੇਟ ਦੀ ਤਰੱਕੀ ਬਾਰੇ ਸੋਚਦਾ ਹੈ। ਤੁਸੀਂ ਦੇਖੋ ਕਿ ਜਿਵੇਂ ਆਪਣਾ ਹਿੰਦੁਸਤਾਨ ਜਾਂ ਬਾਕੀ ਸਾਰੇ ਸਟੇਟ ਛੇ ਸੱਤ ਪਰਸੈਂਟ ਗਰੋਥ ਰੇਟ ਤੇ, ਐਨੂਅਲ ਜਿਹੜਾ ਗਰੋਥ ਰੇਟ ਹੈ, ਉਸ ਤੇ ਚੱਲ ਰਿਹਾ, ਬਿਹਾਰ ਡਬਲ ਡਿਜਿਟ ਬਾਰਾਂ ਤੇਰਾਂ ਪਰਸੈਂਟ ਗਰੋਥ ਰੇਟ ਤੇ ਚੱਲ ਰਿਹਾ। ਕਿਉਂ? ਕਿਉਂਕਿ ਸਾਡਾ ਜਿਹੜਾ ਲੀਡਰ ਹੈ, ਉਹਦੀ ਜਿਹੜੀ ਨੀਤੀ ਹੈ, ਉਹ ਬਹੁਤ ਚੰਗੀ ਹੈ। ਉਹਦੀ ਸਿਰਫ ਸਟੇਟ ਦੇ ਤਰਫ ਸੋਚ ਹੈਗੀ ਹੈ, ਇਹ ਨਹੀਂ ਕਿ ਕੋਈ ਆਪਦੀ ਜੇਬ ਭਰਨੀ ਹੈ, ਕੁਛ ਇਹੋ ਜਿਹਾ ਕੰਮ ਕਰਨਾ। ਤੇ ਉਹਨਾਂ ਦੀ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਉਹਨਾਂ ਦੀ ਅ, ਨੀਤੀ ਹੈ, ਉਹ ਲੈ ਕੇ ਆਪਾਂ ਇਸ ਵਕਤ ਜੋ ਹਾਲਾਤ ਆਪਣੇ ਪੰਜਾਬ ਦੇ ਹੈ, ਉਹਨਾਂ ਨੂੰ ਉਹਨਾਂ ਦੀ ਨੀਤੀ ਲੈ ਕੇ ਆਈਏ ਇੱਥੇ ਤੇ ਆਪਣੇ ਸਟੇਟ ਨੂੰ ਵੀ ਅੱਗੇ ਲੈ ਕੇ ਆਈਏ, ਜਿਵੇਂ ਕਿ ਬਿਹਾਰ ਅੱਗੇ ਆ ਰਿਹਾ ਹੈਗਾ। ਤੇ ਇੱਕ ਵਾਰ ਫੇਰ ਮੈਂ ਆਪਣੇ ਲੀਡਰ ਸਾਹਿਬ ਤੇ ਉਹਨਾਂ ਦੇ ਜਿਹੜੇ ਪੂਰੀ ਟੀਮ ਹੈ, ਜਿਵੇਂ ਉਹਨਾਂ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ ਸਾਡੇ ਪਾਰਟੀ ਦੇ ਸੰਜੇ ਝਾ ਤੇ ਸਾਡੇ ਅ, ਮੰਤਰੀ ਨੇ ਸੈਂਟਰ 'ਚ ਅ, ਸ਼੍ਰੀ ਲਲਨ ਸਿੰਘ ਜੀ, ਸ਼੍ਰੀ ਰਾਮਨਾਥ ਠਾਕੁਰ ਜੀ ਜਿਹੜੇ ਯੂਨੀਅਨ ਮਿਨਿਸਟਰ ਨੇ ਤੇ Minister of State for Agriculture Ramnath Thakur ji ਤੇ ਹੋਰ ਜਿਹੜੇ ਪਾਰਟੀ ਦੇ ਵੱਡੇ ਲੀਡਰ ਨੇ, ਜਿਨ੍ਹਾਂ ਨੇ ਪੂਰੀ ਮਿਹਨਤ ਕਰਕੇ ਪਾਰਟੀ ਨੂੰ ਅੱਗੇ ਲੈ ਕੇ ਆਏ ਨੇ ਤੇ ਇੰਨੀ ਵੱਡੀ ਜਿੱਤ ਨਾਲ ਅੱਜ ਪਾਰਟੀ ਜਿੱਤੀ ਹੈ ਬਿਹਾਰ ਇਲੈਕਸ਼ਨ। ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਪੂਰੇ ਜਨਤਾ ਦਲ ਪਰਿਵਾਰ ਵੱਲੋਂ, ਪੰਜਾਬ ਵੱਲੋਂ। ਇਸੇ ਸ਼ਬਦਾਂ ਨਾਲ ਮੈਂ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।